ਤਾਂ ਜੇ ਉੱਥੇ ਹੋ ਸਕਦਾ ਹੈ, ਮਤਲਬ ਉੱਥੇ ਰੱਖਿਆ ਕੀਤੀ ਹੈ ਰੱਬ ਨੇ, ਤਾਂ ਰੱਖਿਆ ਤਾਂ ਹੁਣ ਵੀ ਚੱਲਦੀ ਹੈ ਰੱਬ ਦੀ, ਪਰ ਭੁੱਲ ਗਿਆ ਗੋਰਖਨਾਥ ਕਿ ਮੈਨੂੰ ਪੈਦਾ ਕਰਨ ਵਾਲਾ ਜਿਹੜਾ ਹੈ, ਉਹਦੀ ਛਤਰ ਛਾਇਆ ਚੱਲਦੀ ਹੈ, ਰਿੱਧੀ ਸਿੱਧੀ ਆਈ ਹੈ, ਉਹਦੇ ਨਾਲ ਆਈ ਹੈ, ਜਾਂ ਜੋ ਕੁਝ ਵੀ ਹਾਂ ਉਹਦੇ ਨਾਲ, ਪਰ ਭੁੱਲ ਗਿਆ। ਬੇਮੁਖ ਹੋਏ ਰਾਮ ਤੇ ਲਗਨ ਜਨਮ। ਜਦੋਂ ਭੁੱਲ ਜਾਂਦਾ ਰੱਬ ਨੂੰ ਤਾਂ ਫਿਰ ਉਦੋਂ ਦੁੱਖ ਹੀ ਦੁੱਖ ਲੱਗਦੇ ਨੇ। ਹੁਣ ਇਹਨੂੰ ਦੁੱਖ ਕਿਤਨੇ ਨੇ ਇਹ ਬਿਆਨ ਨਹੀਂ ਕੀਤੇ ਜਾ ਸਕਦੇ। ਸਭ ਤੋਂ ਵੱਡਾ ਤਾਂ ਈਰਖਾ ਦਾ ਦੁੱਖ ਹੈ, ਬਿਨਾਂ ਵਜ੍ਹਾ ਤੋਂ ਕਿਸੇ ਨੂੰ ਈਰਖਾ ਕਰਨੀ। ਉੱਥੇ ਤੱਕ ਸਾਡੀ ਅੱਪੜਦੇ ਨਹੀਂ ਆ, ਅਸੀਂ ਈਰਖਾ ਪੈਦਾ ਕਰ ਦਿੰਦੇ ਹਾਂ, ਅੰਦਰ ਈਰਖਾ ਪੈਦਾ ਕਰ ਲੈਂਦੇ ਹਾਂ। ਸਤਿਗੁਰਾਂ ਨੇ ਹਰ ਇੱਕ ਦਾ ਇੱਕ ਮੁਕਾਮ ਬਣਾਇਆ, ਇੱਕ ਟਿਕਾਣਾ ਬਣਾਇਆ ਅਤੇ ਉਹ ਟਿਕਾਣੇ ਦਾ ਸਤਿਗੁਰਾਂ ਨੇ ਰਾਹ ਖੋਲ੍ਹਿਆ ਹੋਇਆ। ਜਿਤਨਾ ਮਰਜ਼ੀ ਇਸ ਰਾਹ ਤੇ ਚੱਲ ਲਾ, ਤੇਰਾ ਇਹ ਮੁਕਾਮ ਵੱਧਦਾ ਜਾਵੇਗਾ, ਉਚਾਈਆਂ ਤੇ ਜਾਵੇਂਗਾ। ਨੀਚੇ ਨੂੰ ਜਾਣਾ ਉਹ ਤੇਰੀ ਆਪਣੀ ਮਰਜ਼ੀ ਹੈ, ਉੱਤੇ ਨੂੰ ਜਾਣਾ ਤੇਰੀ ਆਪਣੀ ਮਰਜ਼ੀ ਹੈ। ਹੁਣ ਕਿਸ ਤਰੀਕੇ ਦੇ ਨਾਲ ਇਨਸਾਨ ਨੇ ਆਪਣੇ ਆਪ ਨੂੰ ਰੱਖਿਆ ਹੋਇਆ ਟਿਕਾਂ ਤੇ, ਉਹ ਆਪਣੀ ਮਰਜ਼ੀ ਹੈ ਇਨਸਾਨ ਦੀ। ਨੀਚੇ ਨੂੰ ਜਾਵੇ ਭਾਵੇਂ ਉੱਪਰ ਨੂੰ ਜਾਵੇ, ਸਿਆਣਾ ਬਣ ਜੇ ਭਾਵੇਂ ਪਾਗਲ ਬਣ ਜੇ, ਵਿਖਾਵਾ ਕਰ ਲੇ ਭਾਵੇਂ ਜਿਵੇਂ ਅੰਦਰੋਂ ਬਾਹਰੋਂ ਏਦਾਂ ਦੁਨੀਆ ਦੇ ਵਿੱਚ ਚੱਲੇ। ਹਾਂ, ਵਿਖਾਵਾ ਕੀਤਾ ਹੋਇਆ ਰੱਬ ਨੂੰ ਰਤਾ ਭਰ ਵੀ ਪਸੰਦ ਨਹੀਂ ਹੈ। ਜਿਹੜਾ ਵੀ ਤੇਰੇ ਅੰਦਰ ਬਾਹਰ ਚੱਲਦਾ, ਦੁਨੀਆ ਤੈਨੂੰ ਨਾ ਪਸੰਦ ਕਰੇ, ਰੱਬ ਨੇ ਤੈਨੂੰ ਪਸੰਦ ਕਰ ਲੈਣਾ, ਕਿਉਂਕਿ ਤੂੰ ਅੰਦਰੋਂ ਬਾਹਰੋਂ ਇੱਕ ਹੈ। ਤੇਰਾ ਵਿਖਾਵਾ ਨਹੀਂ ਹੈ ਦੁਨੀਆ ਦੇ ਅੰਦਰ, ਤੇਰਾ ਕੋਈ ਭੇਖ ਨਹੀਂ ਹੈ। ਜਿੱਦਾਂ ਦਾ ਅੰਦਰ ਹੈ ਉਦਾਂ ਦਾ ਬਾਹਰ ਹੈ। ਕਾਹਦੇ ਲਈ ਪ੍ਰਪੰਚ ਕੀਤੇ, ਵਿਖਾਵਾ ਵੀ ਕਾਹਦੇ ਲਈ ਕੀਤਾ ਦੁਨੀਆ ਦੇ ਲਈ? ਜੇ ਮੰਨਿਆ ਤਾਂ ਦੁਨੀਆ ਦੇ ਲਈ, ਆਪਣਿਆਂ ਲਈ ਵਿਖਾਵਾ ਕਰਦਾ। ਸਤਿਗੁਰੂ ਕਹਿੰਦੇ ਨੇ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣਾ ਤਾਂ ਕੋਈ ਬਣਦਾ ਨਹੀਂ ਹੈ, ਫਿਰ ਕਾਹਦੇ ਲਈ ਆਪਣਾ ਜਨਮ ਵਿਅਰਥ? ਜ਼ਿੰਦਗੀ ਤੇਰੀ, ਲੇਖਾ ਜੋਖਾ ਉੱਥੇ ਤੇਰਾ ਹੋਣਾ ਹੈ, ਤਾਂ ਫਿਰ ਦੁਨੀਆ ਦੀ ਕਾਹਦੀ ਪਰਵਾਹ? ਲੋਕ ਕੀ ਕਹਿਣਗੇ? ਲੋਕ ਤਾਂ ਬਾਅਦ ਦੇ ਵਿੱਚ ਇਹ ਕਹਿੰਦੇ ਨੇ ਚੱਕ ਲਓ ਜਲਦੀ, ਸਮਾਂ ਨਾ ਲਾਓ। ਬਾਅਦ ਦੇ ਵਿੱਚ ਤਾਂ ਇਹ ਹੁੰਦਾ, ਅਤੇ ਬਾਅਦ ਦੇ ਵਿੱਚ ਫਿਰ ਇਹ ਹੈ ਨਾਂ ਵੀ ਤੇਰਾ ਖਤਮ ਹੋ ਜਾਂਦਾ, ਸਿਰਫ ਡੈੱਡ ਬੋਡੀ ਚੱਲਦੀ ਹੈ, ਚੱਕੋ ਡੈੱਡ ਬੋਡੀ। ਨਾਂ ਥੋੜਾ ਲੈ ਕੇ ਕਹਿੰਦੇ ਨੇ ਚੱਕੋ ਭਾਈ ਫਲਾਣੇ ਨੂੰ, ਚੱਲੀਏ ਸ਼ਮਸ਼ਾਨ ਘਾਟ ਨੂੰ। ਜਾਂ ਕੋਈ ਇਦਾਂ ਦਾ ਜਦੋਂ ਹੁੰਦਾ, ਉਡੀਕ ਹੁੰਦੀ ਹੈ, ਕਿੱਥੇ ਕੁ ਆ ਗਿਆ ਫਲਾਣਾ, ਡੈੱਡ ਬੋਡੀ ਕਿੱਥੇ ਕੁ ਆ ਗਈ ਹੈ, ਨਾਂ ਹੀ ਖਤਮ ਹੋ ਗਿਆ, ਸਵਾਸਾਂ ਤੱਕ ਹੀ ਹੈ। ਸਤਿਗੁਰੂ ਕਹਿੰਦੇ ਹੈ ਕੀ ਤੇਰਾ ਦੁਨੀਆ ਤੇ? ਤੂੰ ਆਪਣੀਆਂ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਨੇ, ਤੇਰਾ ਕੁਝ ਵੀ ਨਹੀਂ ਹੈ, ਸਿਰਫ ਤੂੰ ਹੈ ਤੇਰਾ, ਤੂੰ ਆਪਣਾ ਬਣਿਆ ਨਹੀਂ ਅਤੇ ਦੂਜਾ ਬਣੇਗਾ ਕਿਹੜਾ? ਜਦੋਂ ਤੂੰ ਆਪਣਾ ਨਹੀਂ ਬਣਿਆ ਤਾਂ ਤੇਰਾ ਬਣੇਗਾ ਕਿਹੜਾ? ਸਤਿਗੁਰੂ ਕਹਿੰਦੇ ਨੇ ਆਪਣੇ ਆਪ ਦੀ ਕਦਰ ਕਰ, ਆਪਣੇ ਦੇ ਵਿੱਚ ਮਸਤ ਹੋ, ਉਹੀ ਅੰਤਰ ਆਤਮਾ ਜਿੱਤਣੀ ਹੈ। ਜਿਹੜੀ ਸਤਿਗੁਰੂ ਗੋਰਖਨਾਥ ਨੂੰ ਗੱਲ ਸਿਖਾ ਰਹੇ ਨੇ, ਆਪਣੇ ਆਪ ਨੂੰ ਜਿੱਤਣਾ ਅੰਤਰ ਆਤਮਾ ਨੂੰ ਜਿੱਤਣਾ ਹੈ, ਬਾਹਰ ਦੇ ਵਿਖਾਵੇ ਨਾਲ, ਬਾਹਰ ਦੇ ਯਤਨਾਂ ਦੇ ਨਾਲ ਨਹੀਂ ਜਿੱਤਿਆ ਜਾ ਸਕਦਾ। ਤਾਂ ਹੁਣ ਇਹ ਗੋਰਖਨਾਥ ਆਪਣੇ ਅਗਲੇ ਚੇਲੇ ਨੂੰ ਤਿਆਰ ਕਰ ਰਹੇ ਆ, ਮੰਗਲਨਾਥ।